ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਦਇਆ ਮਾਇਆ ਕਰ ਪ੍ਰਾਨ ਪਤ ਮੋਰੇ, ਮੋਹਿ ਅਨਾਥ ਸਰਨ ਪ੍ਰਭ ਤੋਰੀ। ਦਇਆ ਮਾਇਆ ਕਰ ਪ੍ਰਾਨ ਪਤ ਮੋਰੇ, ਮੋਹਿ ਅਨਾਥ ਸਰਨ ਪ੍ਰਭ ਤੋਰੀ। ਅੰਧ ਕੂਪ ਮੈਂ ਹਾਥ ਦੇ ਰਾਖੋ, ਕਾਸੂ ਸਿਆਣਪ ਔਕਾਤ ਨ ਮੋਰੀ। ਰਹਾਉ। ਕਰਨ ਕਰਾਵਣ ਸਭ ਕਿਛ ਤੁਮ ਹੀ, ਤੁਮ ਸਮਰੱਥ ਨਾਹੀ ਅਨਹੋਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਸੇ ਸੇਵਕ ਜਿਨ ਭਾਗ ਮਥੋਰੀ। ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ। ਪਿਰੋ ਪਿਰੋ ਨਾਮ ਤੇਰਾ ਦਰਸ਼ਨ ਚਾਹੇ, ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ। ਰਾਮ ਸੰਤ ਮਹਿ ਭੇਦ ਕਿਸ ਨਾਹੀ, ਏਕ ਜਨ ਕਹੀ ਏਕ ਜਨ ਕਹੀ ਮਹਿ ਲਾਖ ਕਰੋਰੀ। ਜਾ ਕੇ ਹੀਏ ਪ੍ਰਗਟ ਪ੍ਰਭ ਹੋਆ, ਅਨਦਿਨ ਕੀਰਤਨ ਰਸਨ ਰਮੋਰੀ। ਤੁਮ ਸਮਰੱਥ ਅਪਾਰ ਅਤ ਊਚੋ। ਵਾਹਿਗੁਰੂ। ਤੁਮ ਸਮਰੱਥ ਅਪਾਰ ਅਤ ਊਚੇ, ਸੁਖ ਦਾਤੇ ਪ੍ਰਭ ਪ੍ਰਾਨ ਅਧੋਰੀ। ਨਾਨਕ ਕੋ ਪ੍ਰਭ ਕੀਜੈ ਕਿਰਪਾ, ਉਨ ਸੰਤਨ ਕੈ ਸੰਗ ਸੰਗੋਰੀ। ਨਾਨਕ ਕੋ ਪ੍ਰਭ ਕੀਜੈ ਕਿਰਪਾ, ਉਨ ਸੰਤਨ ਕੈ ਸੰਗ ਸੰਗੋਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਅੱਠ ਅਤੇ ਦੋ ਸੌ ਨੌਂ ਤੇ ਸੁਭਾਏਮਾਨ ਆਪਾਂ ਸ਼ਬਦ ਪੜ੍ਹਿਆ।
ਮਹਾਰਾਜ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਦਇਆ ਮਾਇਆ ਕਰ ਪ੍ਰਾਨਪਤ ਮੋਰੇ, ਮੋਹਿ ਅਨਾਥ ਸਰਨ ਪ੍ਰਭ ਤੋਰੀ। ਹੇ ਮੇਰੀ ਜਿੰਦ ਦੇ ਮਾਲਕ, ਮੇਰੇ ਉੱਤੇ ਦਇਆ ਕਰ, ਮਿਹਰ ਕਰ। ਹੇ ਪ੍ਰਭੂ, ਮੈਂ ਅਨਾਥ ਤੇਰੀ ਸ਼ਰਨ ਆਇਆ ਹਾਂ। ਆਪਾਂ ਵੀ ਗੁਰੂ ਦੇ ਬਚਨ ਮੰਨ ਕੇ ਕਿਤੇ ਗੁਰੂ ਦੀ ਸ਼ਰਨ ਆ ਜਾਈਏ। ਅੰਧ ਕੂਪ ਮਹਿ ਹਾਥ ਦੇ ਰਾਖੋ, ਕਛੂ ਸਿਆਣਪ ਔਕਾਤ ਨਾ ਮੋਰੀ। ਹੇ ਸੱਚੇ ਪਾਤਸ਼ਾਹ, ਮੈਂ ਮਾਇਆ ਦੇ ਮੋਹ ਦੇ ਹਨੇਰੇ ਖੂਹ ਵਿੱਚ ਡਿੱਗਾ ਪਿਆ ਹਾਂ। ਇਹ ਅਰਦਾਸ ਰੂਪੀ ਸ਼ਬਦ ਆ ਜੀ, ਆਪਾਂ ਗੁਰੂ ਦੇ ਚਰਨਾਂ ਵਿੱਚ ਅਰਦਾਸ ਇਸ ਤਰ੍ਹਾਂ ਹੀ ਕਰਨੀ ਹੈ ਵੀ ਮਹਾਰਾਜ ਬਚਾਓ, ਵਿਕਾਰੀ ਬਿਰਤੀ ਆ, ਸੰਸਾਰੀ ਰਹੁ ਰੀਤੀਆਂ ਨੇ, ਆਪਣੇ ਮਨ ਦੇ ਪਿੱਛੇ ਚੱਲ ਲੱਗ ਕੇ ਮੈਂ ਆਪਣਾ ਜੀਵਨ ਬਸਰ ਕਰ ਰਿਹਾ। ਮੈਨੂੰ ਗੁਰਮਤਿ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ, ਸਿੱਖੀ ਸਿਧਾਂਤਾਂ 'ਤੇ ਚੱਲਣ ਦੀ ਦਾਤ ਬਖਸ਼ੋ ਮਹਾਰਾਜ। ਇਹ ਤਾਂ ਆਪਾਂ ਸਿੱਧੀ ਜਿਹੀ ਗੱਲ ਸਮਝਦੇ ਹੀ ਹਾਂ। ਇੱਥੇ ਮਹਾਰਾਜ ਸਮਝਾਉਣਾ ਕਰਦੇ ਨੇ, ਅੰਧ ਕੂਪ ਮੈਂ ਹਾਥ ਦੇ ਰਾਖੋ, ਕਛੂ ਸਿਆਣਪ ਔਕਾਤ ਨਾ ਮੋਰੀ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ ਮੈਂ ਮਾਇਆ ਦੇ ਮੋਹ ਦੇ ਹਨੇਰੇ ਖੂਹ ਵਿੱਚ ਡਿੱਗਾ ਪਿਆ ਹਾਂ, ਆਪਣਾ ਹੱਥ ਦੇ ਕੇ ਮੈਨੂੰ ਇਸ ਹਨੇਰੇ ਖੂਹ ਵਿੱਚੋਂ ਬਚਾ ਲੈ। ਮੇਰੀ ਕੋਈ ਸਿਆਣਪ, ਮੇਰੀ ਕੋਈ ਦਲੀਲ ਇੱਥੇ ਨਹੀਂ ਚੱਲ ਸਕਦੀ। ਮਨੁੱਖ ਦੀ ਕੋਈ ਸਿਆਣਪ, ਕੋਈ ਦਲੀਲ ਨਹੀਂ ਚੱਲ ਸਕਦੀ। ਗੁਰੂ ਤੇਰੀ ਕਿਰਪਾ ਸਦਕਾ ਹੀ ਮੈਂ ਇਸ ਹਨੇਰੇ ਖੂਹ ਵਿੱਚੋਂ ਬਚ ਕੇ ਨਿਕਲ ਸਕਦਾ ਹਾਂ, ਤੇਰੀ ਕਿਰਪਾ ਸਦਕਾ। ਅੱਗੇ ਸ਼ਬਦ ਚੋਂ ਕਹਿੰਦੇ ਨੇ ਮਹਾਰਾਜ, ਕਰਨ ਕਰਾਵਨ ਸਭ ਕਿਸ ਤੁਮ ਹੀ, ਤੁਮ ਸਮਰੱਥ ਨਹੀਂ ਅਨਹੋਰੀ। ਹੇ ਮੇਰੇ ਪ੍ਰਭੂ, ਸਭ ਜੀਵਾਂ ਵਿੱਚ ਵਿਆਪਕ ਹੋ ਕੇ ਤੂੰ ਆਪ ਹੀ ਸਭ ਕੁਝ ਕਰ ਰਿਹਾ ਹੈ, ਤੂੰ ਆਪ ਹੀ ਸਭ ਕੁਝ ਕਰਾ ਰਿਹਾ ਹੈ। ਤੂੰ ਹਰੇਕ ਤਾਕਤ ਦਾ ਮਾਲਕ ਹੈ, ਤੇਰੇ ਬਰਾਬਰ ਦਾ ਕੋਈ ਹੋਰ ਦੂਜਾ ਨਹੀਂ ਹੈ। ਸਪਸ਼ਟ ਆ ਨਾ ਗੱਲ ਵੀ ਅਕਾਲ ਪੁਰਖ ਵਾਹਿਗੁਰੂ ਤੇਰੀ ਬਰਾਬਰੀ ਕਰਨ ਵਾਲਾ ਕੋਈ ਹੋਰ ਨਹੀਂ ਹੈ। ਵੀ ਜੋ ਕੁਛ ਤੂੰ ਕਰ ਕਰਾ ਰਿਹਾ, ਜੀਵਾਂ ਦੇ ਵਿੱਚ ਵਰਤ ਕੇ ਕਰਾ ਰਿਹਾ। ਉਤਪਤੀ ਹੋ ਰਹੀ ਆ, ਜੀਵਾਂ ਦੀ ਅੰਸ਼ ਵੰਸ਼ ਵੱਧ ਰਹੀ ਆ, ਤੂੰ ਆਪ ਹੀ ਉਹਨਾਂ ਦੇ ਵਿੱਚ ਵਿਚਰ ਕੇ ਕਰ ਰਿਹਾ ਸਭ ਕੁਛ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਗੁਰਬਾਣੀ ਸਾਨੂੰ ਇਹ ਸਮਝਾਉਂਦੀ ਆ ਵੀ ਸਾਰਿਆਂ ਦੇ ਵਿੱਚ ਹੀ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਵਿਚਰ ਰਹੀ ਹੈ, ਵਰਤ ਰਹੀ ਹੈ, ਸਾਰੀ ਕਲਾ ਉਹਦੀ ਵਰਤ ਰਹੀ ਹੈ। ਹੋਰ ਵੀ ਪੰਕਤੀ ਆਉਂਦੀ ਹੈ, ਦੇਵਨ ਕੋ ਏਕੇ ਭਗ ਮਾਨੁਖ ਕੇ ਕਿਸ ਨਾਹੀ ਹਾਥ, ਦੇਵਨ ਕੋ ਏਕੇ ਭਗਵਾਨ। ਵੀ ਮਨੁੱਖ ਦੇ ਹੱਥ ਵਿੱਚ ਤਾਂ ਕੁਛ ਵੀ ਨਹੀਂ ਹੈ, ਸਭ ਕੁਛ ਕਰਨ ਕਰਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੀ ਹੈ। ਤੇ ਕਈ ਵਿੱਚ ਇਹ ਵੀ ਹੈਗੇ ਨੇ ਕਹਿਣ ਵਾਲੇ ਵੀ ਕਰਦਾ ਤਾਂ ਬੰਦਾ ਹੀ ਆ, ਇਨਸਾਨ ਹੀ। ਨਾ ਭਾਈ, ਉਹਨੇ ਤੈਨੂੰ ਬਣਾਇਆ, ਇਨਸਾਨ ਨੇ ਤੇਰੇ ਅੰਦਰ ਹੀ ਵਸਦਾ। ਜਦੋਂ ਉਹ ਆਪਦੀ ਜੋਤ ਖਿੱਚ ਲੈਂਦਾ ਤੇ ਉਦੋਂ ਇਨਸਾਨ ਕੀ ਕਰ ਦਿੰਦਾ? ਡੈੱਡ ਬੋਡੀ ਆ, ਸਿੱਧਾ ਪਿਆ, ਜਿੱਧਰ ਮਰਜ਼ੀ ਉਹਨੂੰ ਸਿੱਟੀ ਫਿਰੋ, ਚਿਖਾ 'ਤੇ ਚੜ੍ਹਾ ਦਿੰਦੇ ਆ ਉਹਨੂੰ ਆਪਾਂ। ਜਦੋਂ ਡੈੱਡ ਹੋ ਜਾਂਦਾ ਇਨਸਾਨ, ਦਫਨਾਇਆ ਜਾਂਦਾ, ਮੁਸਲਮਾਨ ਵੀਰ ਦਫਨਾਉਂਦੇ ਨੇ, ਕੋਈ ਖੂਹ ਵਿੱਚ ਰੋੜ ਸੁੱਟ ਦਿੰਦੇ ਨੇ, ਕੋਈ ਦਰਿਆਵਾਂ ਵਿੱਚ ਰੋੜ੍ਹ ਦਿੰਦੇ ਨੇ। ਫੇਰ ਤਾਂ ਨਹੀਂ ਨਾ ਕਿਸੇ ਕੰਮ ਦੀ ਉਹ ਦੇਹੀ। ਜਿੰਨਾ ਚਿਰ ਉਹਦੀ ਕਲਾ, ਓਨਾ ਚਿਰ ਹੀ ਇਹ ਦੇਹੀ ਕੰਮ ਕਰਦੀ ਹੈ। ਸਮਝਣ ਦੀ ਕੋਸ਼ਿਸ਼ ਕਰੀਏ ਭਾਈ ਆਪਾਂ, ਉਹ ਅਕਾਲ ਪੁਰਖ ਵਾਹਿਗੁਰੂ ਦੀ ਪਾਵਰ ਹੈ। ਜੇ ਆਕਸੀਜਨ ਹੀ ਨਾ ਦੇਵੇ, ਦੋ ਮਿੰਟ ਆਕਸੀਜਨ ਰੋਕ ਦੇਵੇ, ਪੰਜ ਮਿੰਟ, ਤੇ ਕੀ ਹਾਲ ਹੁੰਦਾ। ਸਾਰੀ ਤਾਕਤ ਪਾਵਰ ਅਕਾਲ ਪੁਰਖ ਵਾਹਿਗੁਰੂ ਦੀ ਹੀ ਚੱਲ ਰਹੀ ਹੈ। ਇਹੀ ਗੁਰਬਾਣੀ ਸਮਝਾ ਰਹੀ ਹੈ ਵੀ ਉਹਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ, ਕੋਈ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਚਲਾਉਣ ਵਾਲਾ। ਜੇ ਅਸੀਂ ਕਹਿੰਦੇ ਹਾਂ ਵੀ ਕੋਈ ਵੱਖਰੀ ਹਸਤੀ ਹੈਗੀ ਆ, ਤਾਂ ਉਹ ਸਾਡੇ ਮਨ ਦਾ ਭੁਲੇਖਾ ਹੈ। ਇੱਕੋ ਇੱਕ ਸੁਪਰੀਮ ਪਾਵਰ ਅਕਾਲ ਪੁਰਖ ਵਾਹਿਗੁਰੂ ਹੈ, ਉਹੀ ਭੰਡਾਰੀ ਆ, ਉਹੀ ਸੰਸਾਰੀ ਆ, ਉਹੀ ਦੀਵਾਨ ਲਾਉਣ ਵਾਲਾ, ਸਭ ਕੁਛ ਇੱਕੋ ਹੀ ਇੱਕ, ਏਕੋ ਏਕ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ ਸਾਰਿਆਂ ਦਾ। ਕੋਈ ਕਿਸ ਤਰੀਕੇ ਨਾਲ ਮੰਨਦਾ, ਕੋਈ ਕਿਵੇਂ ਮੰਨਦਾ, ਕੋਈ ਕਿਸੇ ਨੂੰ ਮੰਨਦਾ, ਕੋਈ ਕਿੱਦਾਂ ਕਰਦਾ, ਉਹ ਅਗਲੇ ਦੇ ਵਿਚਾਰ। ਆਪਣੇ ਵਿਚਾਰਾਂ ਪ੍ਰਤੀ ਹਰ ਮਨੁੱਖ ਸੁਤੰਤਰ ਹੈ, ਆਪਣੀ ਮਰਜ਼ੀ ਨਾਲ ਜੀਵਨ ਜੀਵੇ ਜਿਵੇਂ ਮਰਜ਼ੀ ਆ। ਜੇ ਗੁਰੂ ਦੇ ਕਹਿਣੇ ਅਨੁਸਾਰ ਜੀਵਨ ਹੋ ਗਿਆ ਤਾਂ ਲੇਖੇ ਵਿੱਚ ਲੱਗ ਗਿਆ ਫਿਰ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤੁਮਰੀ ਗਤ ਮਿਤ ਤੁਮ ਹੀ ਜਾਣੀ, ਸੇ ਸੇਵਕ ਜਨ ਭਾਗ ਮਥੋਰੀ। ਮਹਾਰਾਜ ਕਹਿਣਾ ਕਰਦੇ ਨੇ, ਹੇ ਪ੍ਰਭੂ, ਤੂੰ ਕਿਹੋ ਜਿਹਾ ਹੈ, ਤੂੰ ਕਿੱਡਾ ਵੱਡਾ ਹੈ, ਇਹ ਭੇਦ ਤੂੰ ਆਪ ਹੀ ਜਾਣਦਾ ਹੈ। ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਤੇਰੀ ਬਖਸ਼ਿਸ਼ ਦੇ ਭਾਗ ਜਾਗਦੇ ਹਨ, ਉਹ ਤੇਰੇ ਸੇਵਕ ਬਣ ਜਾਂਦੇ ਹਨ। ਜਿਹਨੇ ਤੇਰੀ ਕਿਰਪਾ ਪ੍ਰਾਪਤ ਕਰ ਲਈ, ਤੈਨੂੰ ਮੰਨ ਲਿਆ ਵੀ ਤੂੰ ਸਭ ਕੁਛ ਕਰਨ ਕਰਾਉਣ ਵਾਲਾ ਤੂੰ ਹੀ ਹੈ, ਫਿਰ ਉਹਨਾਂ ਸੇਵਕਾਂ ਦੇ ਮੱਥੇ ਦੇ ਭਾਗ ਜਾਗ ਪੈਂਦੇ ਨੇ, ਜਿਹਨੂੰ ਇਹ ਸਮਝ ਆ ਗਈ। ਨਹੀਂ ਤਾਂ ਗੁਰਬਾਣੀ ਦੀ ਪੰਕਤੀ ਜਪਜੀ ਸਾਹਿਬ, ਜੇ ਜਪਜੀ ਸਾਹਿਬ ਵਿੱਚ ਪੰਕਤੀ ਆ, ਇੱਕ ਦੂ ਇੱਕ ਸਿਆਣਾ।
ਫਿਰ ਤਾਂ ਉਹ ਇੱਕ ਤੋਂ ਵੱਧ ਕੇ ਇੱਕ ਦੂਜੇ ਤੋਂ ਵੱਡਾ ਸਿਆਣਾ ਬਣਦਾ ਹਰੇਕ ਇਨਸਾਨ। ਉਹਦੀ ਕਲਾ ਨੂੰ ਨਹੀਂ ਸਮਝ ਰਿਹਾ ਵੀ ਸਿਆਣਾ ਤਾਂ ਉਹ ਆ ਜਿਹਨੇ ਸਾਨੂੰ ਪੈਦਾ ਕਰਕੇ ਸਾਨੂੰ ਚਲਾ ਰਿਹਾ, ਸਾਡਾ ਪਾਲਣ ਪੋਸ਼ਣ ਕਰ ਰਿਹਾ। ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਤੂੰ ਕਿਹੋ ਜਿਹਾ ਹੈ, ਤੂੰ ਕਿੱਡਾ ਵੱਡਾ ਹੈ, ਭੇਦ ਇਹ ਭੇਦ ਤੂੰ ਆਪ ਹੀ ਜਾਣਦਾ ਹੈ। ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਤੇਰੀ ਬਖਸ਼ਿਸ਼ ਦੇ ਭਾਗ ਜਾਗਦੇ ਹਨ, ਉਹ ਤੇਰੇ ਸੇਵਕ ਬਣ ਜਾਂਦੇ ਨੇ, ਜਿਨ੍ਹਾਂ ਨੂੰ ਸੋਝੀ ਆ ਗਈ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਆਪਣੇ ਸੇਵਕ ਸੰਗ ਤੁਮ ਪ੍ਰਭ ਰਾਤੇ, ਓਤ ਪੋਤ ਭਗਤਨ ਸੰਗ ਜੋਰੀ। ਹੇ ਮੇਰੇ ਪ੍ਰਭੂ, ਤੂੰ ਆਪਣੇ ਸੇਵਕਾਂ ਨਾਲ ਸਦਾ ਪਿਆਰ ਕਰਦਾ ਹੈ, ਆਪਣੇ ਭਗਤਾਂ ਨਾਲ ਤੂੰ ਆਪਣੀ ਪ੍ਰੀਤ ਇਉਂ ਜੋੜੀ ਹੋਈ ਹੈ ਜਿਵੇਂ ਤਾਣੇ ਪੇਟੇ ਵਿੱਚ ਧਾਗੇ ਮਿਲੇ ਹੁੰਦੇ ਹਨ। ਆ ਗਈ ਸਮਝ? ਤਾਣਾ ਪੇਟਾ, ਮੰਜਾ ਬੁਣਨਾ, ਦਰੀ ਬੁਣਨੀ, ਕੱਪੜਾ ਬੁਣਨਾ, ਪਹਿਲਾਂ ਤਾਣਾ ਪਾਇਆ ਜਾਂਦਾ, ਫਿਰ ਉਹਦੇ ਵਿੱਚ ਬੁਣਤੀ ਪਾਈ ਜਾਂਦੀ ਹੈ। ਉਸ ਧਾਗੇ ਦੀ ਤਰ੍ਹਾਂ ਤੂੰ ਸੰਸਾਰ ਦੇ ਵਿੱਚ ਤਾਣੇ ਪੇਟੇ ਦੀ ਤਰ੍ਹਾਂ। ਅੱਗੇ ਮਹਾਰਾਜ ਕਹਿੰਦੇ ਨੇ, ਪਿਰੋ ਪਿਰੋ ਨਾਮ ਤੇਰਾ ਦਰਸ਼ਨ ਚਾਹੇ, ਜੈਸੇ ਦ੍ਰਿਸ਼ਟ ਉਹ ਚੰਦ ਚਕੋਰੀ। ਹੇ ਪ੍ਰਭੂ ਪ੍ਰਮਾਤਮਾ, ਜਿਵੇਂ ਚਕੋਰ ਦੀ ਨਿਗਾਹ ਚੰਦ ਵੱਲ ਰਹਿੰਦੀ ਹੈ, ਉਹੀ ਨਿਗਾਹ ਤੇਰੇ ਭਗਤ ਦੀ ਹੁੰਦੀ ਹੈ। ਤੇਰੇ ਭਗਤ ਤੈਨੂੰ ਪਿਆਰਾ ਪਿਆਰਾ ਆਖ ਕੇ ਤੇਰਾ ਨਾਮ ਜਪਦਾ ਹੈ ਤੇ ਤੇਰਾ ਦੀਦਾਰ ਲੋਚਦਾ ਹੈ। ਉਹ ਆ ਭਗਤ ਪਿਆਰਾ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਉਹਦੇ ਦਰਸ਼ਨਾਂ ਦੀ ਆਲੋਚਨਾ ਰੱਖਦਾ ਹੈ, ਚਾਹੁੰਦਾ ਹੈ ਉਹਦੇ ਦਰਸ਼ਨ ਦੀਦਾਰ ਚਾਹੁੰਦਾ ਹੈ ਵੀ ਕੁਦਰਤ ਦੇ ਵਿੱਚੋਂ ਮੈਨੂੰ ਤੂੰ ਦਿਸੇ। ਦਿਸਦਾ ਤਾਂ ਹੈਗਾ, ਬਿਰਤੀ ਨਹੀਂ ਹੈ ਆਪਣੀ ਕੁਦਰਤ ਦੇ ਵਿੱਚੋਂ ਦੇਖਣ ਵਾਲੀ। ਜਦੋਂ ਗੁਰੂ ਦਾ ਗਿਆਨ ਆ ਗਿਆ, ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੋਈ, ਗੁਰੂ ਦੀ ਬਖਸ਼ਿਸ਼ ਹੋਈ, ਤੇ ਆਪਾਂ ਨੂੰ ਫਿਰ ਸਾਰਿਆਂ ਵਿੱਚ ਦਿਸਣ ਲੱਗ ਜਾਏਗਾ, ਭੈਣਾਂ ਭਰਾਵਾਂ ਵਿੱਚ, ਪੇੜ ਪੌਦਿਆਂ ਵਿੱਚ, ਜੀਵ ਜੰਤੂਆਂ ਵਿੱਚ, ਸਾਰਿਆਂ ਵਿੱਚ ਦਿਖਦਾ ਨਾ। ਫਿਰ ਫਿਰ ਈਰਖਾ ਦਵੈਤ ਮੁੱਕ ਜਾਂਦੀ ਹੈ, ਕ੍ਰੋਧੀ ਨਹੀਂ ਹੁੰਦਾ ਇਨਸਾਨ, ਵਿਕਾਰੀ ਨਹੀਂ ਹੁੰਦਾ। ਫਿਰ ਉਹ ਗੁਰੂ ਦੀ ਬਖਸ਼ਿਸ਼ ਹੈ ਜਦੋਂ ਮਤਲਬ ਇਹ ਤੁਹਾਡੀ ਲਾਈਨ ਬਣ ਗਈ ਤਾਂ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਰਾਮ ਸੰਤ ਮਹਿ ਭੇਦ ਕਿਸ ਨਾਹੀ, ਏਕ ਜਨ ਕਈ ਮਹਿ ਲੱਖ ਕਰੋਰੀ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਤੇ ਪਰਮਾਤਮਾ ਦੇ ਸੰਤ ਵਿੱਚ ਕੋਈ ਫਰਕ ਨਹੀਂ ਹੁੰਦਾ।
ਗੁਰੂ ਤੇ ਰੱਬ ਅਕਾਲ ਪੁਰਖ ਵਾਹਿਗੁਰੂ ਵਿੱਚ ਕੋਈ ਫਰਕ ਨਹੀਂ, ਗੁਰ ਪਰਮੇਸ਼ਰ ਏਕੋ ਜਾਣ। ਆਪਾਂ ਇੱਥੇ ਇਹ ਗੱਲ ਸਮਝ ਲਈਏ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਰਮੇਸ਼ਰ ਦਾ ਰੂਪ ਹੈ ਸਾਡੇ ਵਾਸਤੇ। ਜਿਹੜੇ ਗੁਰਬਾਣੀ ਨੂੰ ਮੰਨਦੇ ਨੇ, ਪੜ੍ਹਦੇ ਸੁਣਦੇ ਨੇ, ਗੁਰਬਾਣੀ ਦੇ ਸਿਧਾਂਤ ਨੇ, ਸਿਧਾਂਤ 'ਤੇ ਚੱਲਦੇ ਨੇ, ਉਹਨਾਂ ਵਾਸਤੇ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਇੱਕੋ ਹੀ ਹੈ। ਜਿਹੜਾ ਭਾਈ ਨਹੀਂ ਮੰਨਦਾ ਉਹਦਾ ਤਾਂ ਫਿਰ ਕਹਿਣਾ ਹੀ ਕੀ ਆ। ਠੀਕ ਹੈ ਜੀ। ਅਕਾਲ ਪੁਰਖ ਵਾਹਿਗੁਰੂ ਐਂ ਕਹਿ ਲਓ ਵੀ ਗੁਰਬਾਣੀ ਦੇ ਰੂਪ ਵਿੱਚ, ਸ਼ਬਦ ਰੂਪ ਵਿੱਚ ਸਾਡੇ ਵਿੱਚ ਬਿਰਾਜਮਾਨ ਹੈ। ਅਸੀਂ ਜੋ ਮੱਥਾ ਟੇਕਿਆ ਕਿ ਅਕਾਲ ਪੁਰਖ ਵਾਹਿਗੁਰੂ ਨੂੰ ਟੇਕਿਆ। ਜੇ ਹੁਣ ਆਪਾਂ ਬਚਨ ਪੜ੍ਹ ਸੁਣ ਰਹੇ ਹਾਂ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਬਚਨ ਨੇ ਇਹ, ਜੋ ਗੁਰੂ ਨਾਨਕ ਸਾਹਿਬ ਦੀ ਰਚਨਾ ਰਾਹੀਂ ਆਏ ਆਪਣੇ ਤੱਕ। ਠੀਕ ਹੈ ਜੀ। ਭਗਤ ਪਿਆਰਿਆਂ ਦੀ ਰਚਨਾ ਰਾਹੀਂ ਆਪਣੇ ਤੱਕ ਆਏ। ਭਗਤ ਪਿਆਰਿਆਂ ਦੀ ਬਾਣੀ ਹੈ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਇਹ ਰੱਬ ਦੇ ਪਿਆਰਿਆਂ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਹੈ, ਕਿਸੇ ਰਾਈਟਰ ਦੀ ਲਿਖਤ ਨਹੀਂ ਹੈਗੀ। ਇਹ ਧੁਰ ਕੀ ਬਾਣੀ ਹੈ ਜੋ ਭਗਤ ਪਿਆਰਿਆਂ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਗੁਰੂ ਪੰਜਵੇਂ ਪਾਤਸ਼ਾਹ ਤੱਕ, ਨੌਵਿਆਂ ਤੱਕ, ਛੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਇਹ ਰਚਨਾ ਰਾਹੀਂ ਆਈ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਪ੍ਰਮਾਤਮਾ ਤੇ ਪ੍ਰਮਾਤਮਾ ਦੇ ਸੰਤ ਵਿੱਚ ਕੋਈ ਫਰਕ ਨਹੀਂ ਹੁੰਦਾ, ਪਰ ਇਹੋ ਜਿਹਾ ਮਨੁੱਖ ਕਈ ਲੱਖਾਂ ਕਰੋੜਾਂ ਵਿੱਚੋਂ ਕੋਈ ਇੱਕ ਹੀ ਹੁੰਦਾ ਹੈ ਜਿਹਦੀ ਇਹ ਵਰਤ ਬਿਰਤੀ ਬਣਦੀ ਹੈ ਵੀ ਉਹਦੇ ਵਿੱਚ ਤੇ ਮਨ ਉਸ ਸੰਤ ਜਨ ਵਿੱਚ ਕੋਈ ਫਰਕ ਨਹੀਂ। ਇਹ ਆਪਾਂ ਪਹਿਲਾਂ ਹੁਣ ਗੱਲ ਕਰ ਲਈ ਵੀ ਭਗਤ ਜਨਾਂ ਦੀ ਬਾਣੀ ਹੈ, ਗੁਰੂ ਨਾਨਕ ਸਾਹਿਬ ਦੀ ਰਚਨਾ ਤੋਂ ਆਈ ਹੈ ਬਾਣੀ, ਉਹਦੇ ਗੁਰੂ ਨਾਨਕ ਦੇ ਵਿੱਚ ਤੇ ਅਕਾਲ ਪੁਰਖ ਵਾਹਿਗੁਰੂ ਵਿੱਚ ਕੋਈ ਫਰਕ ਨਹੀਂ, ਗੁਰ ਪਰਮੇਸ਼ਰ ਏਕੋ ਜਾਣ। ਇਹ ਆਪਾਂ ਗੱਲ ਸਮਝ ਲਈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜਾ ਕੇ ਹੀਐ ਪ੍ਰਗਟ ਪ੍ਰਭ ਹੋਆ, ਅਨਦਿਨ ਕੀਰਤਨ ਰਸਨ ਰਮੋਰੀ। ਹੇ ਭਾਈ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਆਪਣਾ ਪ੍ਰਕਾਸ਼ ਕਰਦਾ ਹੈ, ਉਹ ਮਨੁੱਖ ਹਰ ਵੇਲੇ ਆਪਣੀ ਜੀਭ ਨਾਲ ਪ੍ਰਭੂ ਦੀ ਸਿਫਤ ਸਲਾਹ ਉਚਾਰਦਾ ਰਹਿੰਦਾ ਹੈ। ਉਚਾਰਦਾ ਮਤਲਬ ਬੋਲਣਾ, ਉਚਰਨਾ, ਉਚਰਨਾ, ਉਚਰਨਾ ਮਤਲਬ ਬੋਲਣਾ। ਉਹ ਸਦਾ ਹੀ ਗੁਰੂ ਦੇ ਗੁਣ ਬੋਲਦਾ ਰਹਿੰਦਾ ਆਪਣੀ ਜ਼ਬਾਨ ਤੋਂ। ਤੁਮ ਸਮਰੱਥ ਅਪਾਰ ਅਤ ਉੱਚੇ, ਸੁਖ ਦਾਤੇ ਪ੍ਰਭ ਪ੍ਰਾਣ ਅਧੋਰੀ। ਹੇ ਮੇਰੇ ਪ੍ਰਭੂ, ਹੇ ਮੇਰੀ ਜਿੰਦ ਦੇ ਆਸਰੇ, ਹੇ ਬੇਅੰਤ ਉੱਚੇ, ਹੇ ਸਭ ਨੂੰ ਸੁੱਖ ਦੇਣ ਵਾਲੇ, ਤੂੰ ਸਭ ਤਾਕਤਾਂ ਦਾ ਮਾਲਕ ਹੈ।
ਨਾ ਕੋ ਪ੍ਰਭ ਕੀਜੈ ਕਿਰਪਾ, ਵਾਹਿਗੁਰੂ, ਨਾਨਕ ਕੋ ਪ੍ਰਭ ਕੀਜੈ ਕਿਰਪਾ, ਉਨ ਸੰਤਨ ਕੇ ਸੰਗ ਸੰਗੋਰੀ। ਹੇ ਪ੍ਰਭੂ, ਮੈਂ ਨਾਨਕ ਉੱਤੇ ਕਿਰਪਾ ਕਰ, ਮੈਨੂੰ ਉਹਨਾਂ ਸੰਤ ਜਨਾਂ ਦੀ ਸੰਗਤ ਵਿੱਚ ਥਾਂ ਦੇਈ ਰੱਖ, ਗੁਰੂ ਦੇ ਚਰਨਾਂ ਵਿੱਚ ਸਾਨੂੰ ਜੋੜੀ ਰੱਖ ਅਕਾਲ ਪੁਰਖ ਵਾਹਿਗੁਰੂ ਜੀ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ, ਤੁਮ ਹਰ ਸੇਤੀ ਰਾਤੇ ਸੰਤ, ਨਿਭਾਹੇ ਲਿਹੋ ਮੋਹ ਕੋ ਪੁਰਖ ਵਿਧਾਤੇ, ਓੜ ਪਹੁੰਚਾਵੋ ਦਾਤੇ। ਹੇ ਸੰਤ ਜਨੋ, ਤੁਸੀਂ ਭਾਗਾਂ ਵਾਲੇ ਹੋ ਕਿ ਤੁਸੀਂ ਪ੍ਰਮਾਤਮਾ ਨਾਲ ਰਤੇ ਹੋਏ ਹੋ। ਹੇ ਸਰਬ ਵਿਆਪਕ ਕਰਤਾਰ, ਹੇ ਦਾਤਾਰ, ਮੈਨੂੰ ਵੀ ਆਪਣੇ ਪਿਆਰ ਵਿੱਚ ਨਿਭਾ ਲੈ, ਮੈਨੂੰ ਵੀ ਤੋੜ ਤੱਕ ਪ੍ਰੀਤ ਦੇ ਦਰਜੇ ਤੱਕ ਅਪੜਾ ਲੈ। ਅਪੜਾ ਲੈ ਦਾ ਮਤਲਬ ਉੱਥੇ ਤੱਕ ਪਹੁੰਚਾ ਲਾ ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਵੀ ਆਪਣੇ ਚਰਨਾਂ ਤੱਕ ਮੈਨੂੰ ਵੀ ਪਹੁੰਚਾ ਲਾ, ਆਪਣੇ ਚਰਨਾਂ ਵਿੱਚ ਜੋੜ ਲੈ। ਸਿੱਧੀ ਜਿਹੀ ਆਪਾਂ ਸਮਝ ਲੈਂਦੇ ਹਾਂ ਇਸ ਤਰ੍ਹਾਂ। ਨਿਭਾਏ ਲਿਹੋ ਮੋਹ ਕੋ ਪੁਰਖ ਵਿਧਾਤੇ, ਓੜ ਪਹੁੰਚਾਵੋ ਦਾਤੇ। ਵੀ ਮੇਰੀ ਵੀ ਉੱਥੇ ਤੱਕ ਪਹੁੰਚ ਬਣ ਜੇ ਵਾਹਿਗੁਰੂ, ਤੇਰੀ ਕਿਰਪਾ ਨਾਲ ਤੇਰੇ ਚਰਨਾਂ ਤੱਕ ਪਹੁੰਚ ਬਣ ਜੇ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿਣਾ ਕਰਦੇ ਨੇ, ਹੇ ਸਰਬ ਵਿਆਪਕ ਕਰਤਾਰ, ਹੇ ਦਾਤਾਰ, ਮੈਨੂੰ ਵੀ ਆਪਣੇ ਪਿਆਰ ਵਿੱਚ ਨਿਭਾ ਲੈ, ਮੈਨੂੰ ਵੀ ਤੋੜ ਤੱਕ ਪ੍ਰੀਤ ਦੇ ਦਰਜੇ ਤੱਕ ਅਪੜਾ ਲੈ। ਇਹ ਆਪਾਂ ਗੱਲ ਸਮਝ ਲਈ। ਮਹਾਰਾਜ ਕਹਿੰਦੇ, ਤੁਮਰਾ ਭਰਮ ਤੁਮ ਹੀ ਜਾਣਿਆ, ਤੁਮ ਪੂਰਨ ਪੁਰਖ ਵਿਧਾਤੇ। ਹੇ ਸਰਬ ਵਿਆਪਕ ਕਰਤਾਰ, ਆਪਣੇ ਦਿਲ ਦੀ ਗੱਲ ਤੂੰ ਆਪ ਹੀ ਜਾਣਦਾ ਹੈ। ਰਾਖੋ ਸ਼ਰਨ ਅਨਾਥ ਦੀਨ ਕੋ, ਕਰੋ ਹਮਾਰੀ ਗਾਤੇ। ਮੈਨੂੰ ਅਨਾਥ ਨੂੰ, ਗਰੀਬ ਨੂੰ ਆਪਣੀ ਸ਼ਰਨ ਵਿੱਚ ਰੱਖ, ਮੇਰੀ ਆਤਮਿਕ ਅਵਸਥਾ ਉੱਚੀ ਬਣਾ ਦੇ। ਆਤਮਿਕ ਅਵਸਥਾ ਤੋਂ ਹੀ ਇਨਸਾਨ ਜਦੋਂ ਨੀਵਾਂ ਹੁੰਦਾ ਹੈ, ਫੇਰ ਹੀ ਸੰਸਾਰ ਦੀਆਂ ਰਹੁ ਰੀਤੀਆਂ ਰਿਵਾਜਾਂ ਦੇ ਵਿੱਚ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਦੇ ਵਿੱਚ ਫਸ ਜਾਂਦਾ ਅਤੇ ਇਸ ਰਸਤੇ ਤੋਂ ਖੁੰਝ ਜਾਂਦਾ ਪ੍ਰਭੂ ਪਰਮਾਤਮਾ ਵਾਲੇ ਤੋਂ, ਤਾਂ ਫਿਰ ਮਨੁੱਖਾ ਜੀਵਨ ਐਵੇਂ ਹੀ ਚਲਿਆ ਜਾਂਦਾ।
ਪਸ਼ੂਆਂ ਪੰਛੀਆਂ ਦੀ ਤਰ੍ਹਾਂ ਹੀ, ਜਿਵੇਂ ਪਸ਼ੂ ਪੰਛੀ ਜੀਵਨ ਆਪਣਾ ਬਸਰ ਕਰਕੇ ਚਲੇ ਗਏ, ਫਿਰ ਇਸੇ ਤਰ੍ਹਾਂ ਹੀ ਜੀਵਨ ਮਨੁੱਖ ਦਾ ਵੀ ਬੀਤ ਜਾਂਦਾ। ਅਤੇ ਇਹ ਜਿਹੜਾ ਮਨੁੱਖਾ ਜਨਮ ਸੀ, ਮਹਾਰਾਜ ਕਹਿੰਦੇ ਆਇਓ ਪੜ੍ਹਨ ਸੁਣਨ ਕੋ ਬਾਣੀ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਫੱਕੜੇ ਸਭ ਮੁੱਕਦੀ ਚੱਲੀ ਰੈਣ। ਮਹਾਰਾਜ ਕਹਿੰਦੇ ਤੇਰੀ ਜ਼ਿੰਦਗੀ ਵਾਲੀ ਰਾਤ ਮੁੱਕਦੀ ਜਾਂਦੀ ਹੈ, ਤੂੰ ਕਿਹੜਿਆਂ ਫੋਕਾਂ ਫੋਕਿਆਂ ਕੰਮਾਂ ਵਿੱਚ ਫਸ ਗਿਆ ਇਨਸਾਨ। ਅਤੇ ਉਹ ਤਾਂ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਤੇਰੀ ਤਾਂ ਵਾਰੀ ਸੀ ਮਨੁੱਖੇ ਜਨਮ 'ਚ। ਚੁਰਾਸੀ ਲੱਖ ਗੇੜ ਦੇ ਵਿੱਚੋਂ ਇੱਕ ਇੱਕੋ ਇੱਕ ਮਨੁੱਖਾ ਜਨਮ ਹੀ ਜੂਨੀ ਆ ਜਿਹੜੀ ਪ੍ਰਭੂ ਪਰਮਾਤਮਾ ਨੂੰ ਮਿਲ ਸਕਦੀ ਹੈ। ਹੋਰ ਨਾ ਕੋਈ ਪਸ਼ੂ, ਨਾ ਕੋਈ ਪੰਛੀ, ਨਾ ਕੋਈ ਕੀੜਾ, ਨਾ ਕੋਈ ਮਕੌੜਾ, ਨਾ ਕੋਈ ਪੇੜ, ਨਾ ਕੋਈ ਪੌਦਾ, ਕੋਈ ਨਹੀਂ ਮਿਲ ਸਕਦਾ। ਇੱਕੋ ਇੱਕ ਮਨੁੱਖਾ ਜਨਮ ਹੀ ਹੈ, ਬੀਬੀ ਆ ਚਾਹੇ ਭਾਈ ਹੈ, ਮਨੁੱਖਾ ਲਫ਼ਜ਼ ਸਾਂਝਾ ਬਈ ਉਹੀ ਪਰਮਾਤਮਾ ਨੂੰ ਮਿਲ ਸਕਦਾ। ਅਤੇ ਤੂੰ ਇਨਸਾਨ ਮਹਾਰਾਜ ਕਹਿੰਦੇ ਐਵੇਂ ਹੀ ਬਸ ਪਸ਼ੂਆਂ ਪੰਛੀਆਂ ਵਾਂਗੂ ਜ਼ਿੰਦਗੀ ਲੰਘਾ ਲਈ ਆਪਦੀ। ਤੇਰੀ ਤਾਂ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਵਾਰੀ ਸੀ, ਪਰ ਤੂੰ ਕਿਹੜਿਆਂ ਕੰਮਾਂ 'ਚ, ਫੋਕਿਆਂ ਕੰਮਾਂ 'ਚ ਹੀ ਫਸ ਗਿਆ। ਆਹ ਬਣਾ ਦਿਆਂ, ਉਹ ਕਰ ਦਿਆਂ, ਆਹ ਰਹਿ ਗਿਆ, ਉਹ ਰਹਿੰਦਾ ਸੀ, ਆਹ ਕਰ ਲਈਏ, ਇਸੇ ਕੰਮ 'ਚ ਹੀ ਮਹਾਰਾਜ ਕਹਿੰਦੇ ਫਸਿਆ ਰਿਹਾ। ਸਤਿਗੁਰਾਂ ਨੇ ਕਿਰਤ ਦੱਸੀ ਆ ਜੀ, ਕਿਰਤ ਬਿਰਤ ਕਰ ਧਰਮ ਕੀ, ਗੁਰਬਾਣੀ ਦੇ ਵਿੱਚ ਪੰਕਤੀ ਆ। ਠੀਕ ਆ ਜੀ, ਕਿਰਤ ਕਰਨੀ ਆ, ਜੋ ਵੀ ਆਪਣੀ ਕਿਰਤ ਆ, ਕੋਈ ਨੌਕਰੀ ਪੇਸ਼ਾ ਹੈ, ਕੋਈ ਅਫਸਰ ਹੈ, ਕੋਈ ਮਜ਼ਦੂਰ ਹੈ, ਕੋਈ ਦੁਕਾਨਦਾਰ ਹੈ, ਕਿਸੇ ਵੀ ਕਿਸਮ ਦਾ ਆਪਦਾ ਇਮਾਨਦਾਰੀ ਵਾਲਾ ਸੱਚਾ ਸੁੱਚਾ ਜਿਹੜਾ ਕੰਮ ਕਾਰੋਬਾਰ ਹੈ, ਜਿਹੜਾ ਦੇਸ਼ ਦੇ ਕਾਨੂੰਨ ਮੁਤਾਬਕ ਵੀ ਸਹੀ ਆ ਅਤੇ ਕੁਦਰਤ ਦੇ ਮੁਤਾਬਕ ਵੀ ਸਹੀ ਆ, ਉਹ ਤੂੰ ਕੰਮ ਕਰਦਾ, ਪ੍ਰਭੂ ਪਰਮਾਤਮਾ ਨੂੰ ਯਾਦ ਰੱਖਦਾ ਤਾਂ ਤੇਰਾ ਜੀਵਨ ਸਫਲ ਹੋ ਜੇ। ਜੇ ਕੰਮ ਹੀ ਸਾਡੇ ਸੰਸਾਰਕ ਕਰਕੇ ਵੀ ਅਸੀਂ ਮਤਲਬ ਦੇਸ਼ ਦੇ ਕਾਨੂੰਨ ਤੋਂ ਵੀ ਉਲਟ ਕੰਮ ਆ ਸਾਡੇ, ਗੈ ਗੈਰ ਕਾਨੂੰਨੀ ਆਏਂ ਕਹਿ ਲਓ, ਗੈਰ ਕਾਨੂੰਨੀ ਆ ਅਤੇ ਕੁਦਰਤ ਦੇ ਕਾਨੂੰਨ ਤੋਂ ਵੀ ਗੈਰ ਆ, ਤਾਂ ਫੇਰ ਭਾਈ ਪਸ਼ੂਆਂ ਪੰਛੀਆਂ ਵਾਲਾ ਜੀਵਨ ਆ ਮਹਾਰਾਜ ਕਹਿੰਦੇ ਤੇਰਾ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਮੈਨੂੰ ਅਨਾਥ ਨੂੰ, ਗਰੀਬ ਨੂੰ ਆਪਣੀ ਸ਼ਰਨ ਵਿੱਚ ਰੱਖ, ਮੇਰੀ ਆਤਮਿਕ ਅਵਸਥਾ ਉੱਚੀ ਬਣਾ ਦੇ ਮਹਾਰਾਜ, ਮੈਂ ਤੇਰੇ ਗੁਣ ਗਾਵਾਂ ਅਤੇ ਤੇਰੇ ਸਿਧਾਂਤ 'ਤੇ ਚੱਲਦਾ ਰਹਾਂ, ਮਨੁੱਖਾ ਜੀਵਨ ਮਨੁੱਖ ਹੋ ਕੇ ਜੀਵਨ ਬਤੀਤ ਕਰਾਂ। ਅੱਗੇ ਮਹਾਰਾਜ ਕਹਿੰਦੇ ਨੇ, ਤਰਨ ਸਾਗਰ ਬੋਹਤ ਚਰਨ ਤੁਮਾਰੇ, ਤੁਮ ਜਾਣੋ ਆਪਣੀ ਭਾਤੇ। ਹੇ ਪ੍ਰਭੂ, ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਤੇਰੇ ਚਰਨ ਮੇਰੇ ਲਈ ਜਹਾਜ਼ ਹਨ। ਕਿਸ ਤਰੀਕੇ ਨਾਲ ਤੂੰ ਪਾਰ ਲੰਘਾਉਂਦਾ ਹੈ ਉਹ ਤੂੰ ਆਪ ਹੀ ਜਾਣਦਾ ਹੈ। ਕਰ ਕਿਰਪਾ ਜਿਸ ਰਾਖੋ ਸੰਗੇ, ਤੇ ਤੇ ਪਾਰ ਪਰਾਤੇ। ਮਹਾਰਾਜ ਕਹਿੰਦੇ ਹੇ ਪ੍ਰਭੂ, ਮਿਹਰ ਕਰਕੇ ਜਿਸ ਮਿਹਰ ਕਰਕੇ ਤੂੰ ਜਿਸ ਜਿਸ ਮਨੁੱਖ ਨੂੰ ਆਪਣੇ ਨਾਲ ਰੱਖਦਾ ਹੈ, ਉਹ ਸਾਰੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ।
ਈਤ ਊਤ ਪ੍ਰਭ ਤੁਮ ਸਮਰੱਥ, ਸਭ ਕਿਛ ਤੁਮਰੇ ਹਾਥੇ। ਹੇ ਪ੍ਰਭੂ, ਅਸਾਂ ਜੀਵ ਵਾ ਜੀਵਾਂ ਵਾਸਤੇ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਤੂੰ ਹੀ ਸਭ ਤਾਕਤਾਂ ਦਾ ਮਾਲਕ ਹੈ। ਸਾਡਾ ਹਰੇਕ ਸੁੱਖ ਦੁੱਖ ਤੇਰੇ ਹੀ ਹੱਥ ਵਿੱਚ ਹੈ। ਐਸਾ ਨਿਧਾਨ ਦੇਹੋ ਮੋਹ ਕੋ, ਹਰ ਜਨ ਚਲੇ ਹਮਾਰੇ ਸਾਥੇ। ਹੇ ਪ੍ਰਭੂ, ਸੰਤ ਜਨੋ, ਮੈਨੂੰ ਮੈਨੂੰ ਅਜਿਹਾ ਨਾਮ ਖਜ਼ਾਨਾ ਦੇਹੋ ਜਿਹੜਾ ਇੱਥੋਂ ਚੱਲਦਿਆਂ ਮੇਰੇ ਨਾਲ ਸਾਥ ਚੱਲੇ। ਉਹ ਕਿਹੜਾ ਖਜ਼ਾਨਾ ਹੈ? ਪ੍ਰਭੂ ਪਰਮਾਤਮਾ ਦਾ ਨਾਮ, ਜਿਹੜਾ ਜੀਵ ਆਤਮਾ ਦੇ ਨਾਲ ਨਿਭਣਾ ਹੈ। ਦੂਜੀਆਂ ਜਿਹੜੀਆਂ ਆ ਦੁਨਿਆਵੀ ਸੁੱਖ ਸਹੂਲਤਾਂ ਨੇ, ਇਹ ਆਪਣੇ ਸਰੀਰ ਵਾਸਤੇ ਆ ਜੀ, ਇਹ ਸਰੀਰਕ ਲੋੜਾਂ ਨੇ। ਘਰ ਮਕਾਨ, ਰਾਸ਼ਨ ਪਾਣੀ, ਲੀੜਾ ਕੱਪੜਾ, ਸੁੱਖ ਸਹੂਲਤਾਂ ਜਿੰਨੀਆਂ ਵੀ ਆ, ਠੀਕ ਹੈ ਜੀ, ਇਹ ਸਾਡੇ ਸਰੀਰ ਦੀ ਜ਼ਰੂਰਤ ਹੈ, ਇਹ ਸਰੀਰਕ ਲੋੜਾਂ ਨੇ। ਜਿਹੜੀ ਸਾਡੇ ਜੀਵ ਆਤਮਾ ਦੀ ਲੋੜ ਆ, ਜੀਵ ਆਤਮਾ ਦਾ ਸਾਥੀ ਹੈ, ਉਹ ਪ੍ਰਭੂ ਪਰਮਾਤਮਾ ਦਾ ਨਾਮ ਹੈ। ਇਸੇ ਜਿਹੜਾ ਜੀਵ ਆਤਮਾ ਦਾ ਸਾਥੀ ਸਦਾ ਉਹਦੇ ਨਾਲ ਨਿਭਣਾ, ਉਹ ਤੋਂ ਅਸੀਂ ਅਣਜਾਣ, ਮਨੁੱਖ ਉਹ ਤੋਂ ਅਣਜਾਣ ਆ, ਉਹ ਪ੍ਰਭੂ ਪਰਮਾਤਮਾ ਦਾ ਨਾਮ ਖਜ਼ਾਨਾ ਨਹੀਂ ਇਕੱਠਾ ਕਰਦਾ। ਬਾਕੀ ਪਦਾਰਥ ਬਥੇਰੇ ਇਕੱਠੇ ਕਰਦਾ, ਬੈਂਕ ਬੈਲੈਂਸ ਵੀ ਇਕੱਠਾ ਕਰ ਲੈਂਦਾ, ਪ੍ਰੋਪਰਟੀਆਂ ਵੀ, ਜਿਵੇਂ ਜ਼ਮੀਨਾਂ ਜਾਇਦਾਦਾਂ ਵੀ ਇਕੱਠੀਆਂ ਕਰੀ ਜਾਂਦਾ, ਪਰ ਨਾਲ ਸੂਈ ਵੀ ਨਹੀਂ ਜਾਂਦੀ। ਜੀਵ ਆਤਮਾ ਦੇ ਨਾਲ ਜਿਹੜੀ ਜਾਣੀ ਹੈ ਚੀਜ਼, ਉਹ ਪ੍ਰਭੂ ਪਰਮਾਤਮਾ ਦਾ ਨਾਮ ਹੈ। ਮਹਾਰਾਜ ਕਹਿੰਦੇ, ਭਾਈ ਨਾਮ ਦਾ ਖਜ਼ਾਨਾ ਇਕੱਠਾ ਕਰ ਲਾ, ਇਹ ਜਿਹੜੀਆਂ ਦੁਨਿਆਵੀ ਸੁੱਖ ਸਹੂਲਤ।